ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸ਼ੁੱਕਰਵਾਰ ਦੀ ਰਾਤ ਨੂੰ ਹਲਦੀ ਦਾ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਵਾਸ ਕਰਨਗੀਆਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਹਲਦੀ ਦਾ ਉਪਾਅ ਲੈ ਕੇ ਆਏ ਹਾਂ। ਇਹ ਇੱਕ ਛੋਟਾ ਜਿਹਾ ਉਪਾਅ ਹੈ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ ਤੇ ਆਪਣੇ ਘਰ ਦੇ ਵਿੱਚ ਹਲਦੀ ਦੇ ਪਾਣੀ ਦਾ ਇਹ ਉਪਾਅ ਕਰਕੇ ਆਪਣੇ ਘਰ ਵਿੱਚ ਤੁਸੀਂ ਇਸ ਜਗ੍ਹਾ ਤੇ ਹਲਦੀ ਵਾਲੇ ਪਾਣੀ ਨੂੰ ਪਾ ਦੇਣਾ ਹੈ। ਤੁਸੀਂ ਇਸ ਉਪਾਅ ਨੂੰ ਕਰਨ ਦੇ ਨਾਲ ਮੰਨ ਲਓ ਕਿ ਕਰੋੜਾਂ ਵਿੱਚ ਹੀ ਖੇਡੋਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਕੋਲ ਪੈਸਾ ਬਹਾਨੇ ਮਾਰ ਕੇ ਆਵੇਗਾ। ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਕਿ ਇਸ ਮਹੀਨੇ ਦੇ ਵਿੱਚ ਸ਼ੁੱਕਰਵਾਰ ਨੂੰ ਜੇਕਰ ਤੁਸੀਂ ਹਲਦੀ ਵਾਲੇ ਪਾਣੀ ਦਾ ਉਪਾਅ ਕਰ ਲੈਂਦੇ ਹੋ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ ਅਤੇ ਨਾਲ ਹੀ ਤੁਹਾਡੇ ਘਰ ਦੀ ਗਰੀਬੀ ਜਾਂ ਕਰਜ਼ੇ ਵਰਗੀ ਸਮੱਸਿਆ ਹੈ ਉਹ ਵੀ ਖਤਮ ਹੋ ਜਾਵੇਗੀ। ਪੈਸੇ ਦੇ ਨਾਲ ਰਿਲੇਟਡ ਜੋ ਵੀ ਸਮੱਸਿਆ ਹੋਵੇਗੀ ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਜਿਹੜੇ ਲੋਕ ਪੈਸੇ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹਨ ਉਹ ਤਾਂ ਇਸ ਉਪਾਅ ਨੂੰ ਖਾਸ ਕਰਕੇ ਜ਼ਰੂਰ ਕਰਨ। ਜਿਨ੍ਹਾਂ ਦੇ ਕੋਲ ਪੈਸਾ ਆਉਂਦਾ ਨਹੀਂ ਜਾਂ ਜਿਨ੍ਹਾਂ ਦੇ ਕੋਲ ਪੈਸਾ ਆਉਂਦਾ ਹੈ ਪਰ ਰੁਕਦਾ ਨਹੀਂ, ਫਜ਼ੂਲ ਖਰਚ ਹੋ ਜਾਂਦਾ ਹੈ ਜਾਂ ਫਿਰ ਬਿਮਾਰੀਆਂ ਵਿੱਚ ਲੱਗ ਜਾਂਦਾ ਹੈ, ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਕਿਵੇਂ ਪ੍ਰਸੰਨ ਹੁੰਦੀ ਹੈ, ਭਾਵ ਕਿ ਤੁਹਾਡੇ ਘਰ ਵਿੱਚ ਪੈਸਾ ਕਿਵੇਂ ਆਉਂਦਾ ਹੈ, ਤਾਂ ਸਾਡੇ ਤੋਂ ਬਹੁਤ ਹੀ ਜ਼ਿਆਦਾ ਕਿਵੇਂ ਪ੍ਰਸੰਨ ਹੋਵੇਗੀ ਮਾਂ ਲਕਸ਼ਮੀ। ਸਾਡੇ ਮਨ ਦੀਆਂ ਮਨੋਕਾਮਨਾਵਾਂ ਪਰਮਾਤਮਾ ਜੀ ਪੂਰੀਆਂ ਕਰ ਦਿੰਦੇ ਹਨ। ਸੰਗਤ ਜੀ, ਬਹੁਤ ਸਾਰੇ ਲੋਕ ਕੀ ਕਰਦੇ ਹਨ ਕਿ ਮਾਤਾ ਲਕਸ਼ਮੀ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਸਾਰੇ ਪਾਠ ਪੂਜਾ ਆਰਾਧਨਾ ਕਰਵਾਉਂਦੇ ਹਨ ਅਤੇ ਬਹੁਤ ਸਾਰੇ ਉਪਾਅ ਵੀ ਕਰਦੇ ਹਨ ਕਿ ਸਾਡੇ ਘਰ ਦੇ ਵਿੱਚ ਮਾਇਆ ਆਵੇ, ਸਾਡੇ ਘਰ ਦੇ ਵਿੱਚ ਬਰਕਤ ਵਾਸ ਕਰੇ, ਪਰ ਫਿਰ ਵੀ ਉਹਨਾਂ ਦੇ ਕੋਲ ਪੈਸਾ ਨਹੀਂ ਆਉਂਦਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਧਨ ਦੀ ਦੇਵੀ ਨੂੰ ਪ੍ਰਸੰਨ ਕਰਦੇ ਹੋ ਤਾਂ ਦੌੜੀ ਚਲੀ ਆਉਂਦੀ ਹੈ।
ਅੱਜ ਦਾ ਜਿਹੜਾ ਉਪਾਅ ਹੈ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਧਨ ਦਾ ਹਮੇਸ਼ਾ ਲਈ ਵਾਸ ਹੋਵੇਗਾ। ਤੁਹਾਡੇ ਉੱਤੇ ਧਨ ਦੀ ਦੇਵੀ ਪ੍ਰਸੰਨ ਹੋਵੇਗੀ। ਇਸੇ ਤਰੀਕੇ ਨਾਲ ਜਿਹੜੀ ਅੱਜ ਦੀ ਵੀਡੀਓ ਦਾ ਉਪਾਅ ਹੈ, ਇਸ ਨੂੰ ਕਰਨ ਦੇ ਨਾਲ ਪੈਸੇ ਸੰਬੰਧੀ ਜਿਹੜੀਆਂ ਵੀ ਤੁਹਾਡੀਆਂ ਪ੍ਰੋਬਲਮ ਚੱਲ ਰਹੀਆਂ ਸਨ, ਉਹ ਦੂਰ ਹੋਣਗੀਆਂ। ਤੁਹਾਡੇ ਘਰ ਵਿੱਚ ਐਟੋਮੈਟਿਕ ਹੀ ਪੈਸਾ ਆਉਣਾ ਸ਼ੁਰੂ ਹੋਵੇਗਾ। ਪੈਸੇ ਆਉਣ ਦੇ ਨਵੇਂ-ਨਵੇਂ ਸਰੋਤ ਤੁਹਾਡੇ ਲਈ ਖੁੱਲਣਗੇ। ਜੇਕਰ ਤੁਹਾਨੂੰ ਕਿਧਰੇ ਜੌਬ ਨਹੀਂ ਸੀ ਲੱਗ ਰਹੀ ਜਾਂ ਜੌਬ ਵਿੱਚ ਪ੍ਰਮੋਸ਼ਨ ਨਹੀਂ ਹੋ ਰਹੀ ਸੀ, ਤਾਂ ਉਹ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਮਸਲਾ ਹੱਲ ਹੋਵੇਗਾ। ਜਿਹੜੇ ਲੋਕ ਕਹਿੰਦੇ ਹਨ ਕਿ ਪੈਸਾ ਆਉਂਦਾ ਤਾਂ ਬਹੁਤ ਹੈ, ਪਰ ਫਜ਼ੂਲ ਖਰਚ ਵਿੱਚ ਬਹੁਤ ਲੱਗਦਾ ਹੈ, ਫਜ਼ੂਲ ਖਰਚੇ ਦੇ ਵਿੱਚ ਤੁਹਾਡਾ ਪੈਸਾ ਫਿਰ ਬਿਲਕੁਲ ਵੀ ਵੇਸਟ ਨਹੀਂ ਹੋਵੇਗਾ। ਤੁਹਾਡੇ ਘਰ ਵਿੱਚ ਪੈਸੇ ਦੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਪੈਸੇ ਦਾ ਸਥਾਈ ਵਾਸ ਹੋਵੇਗਾ। ਜੇਕਰ ਤੁਹਾਡੇ ਘਰ ਵਿੱਚ ਕੋਈ ਵਾਸਤੂ ਦੋਸ਼ ਚੱਲ ਰਿਹਾ ਹੈ, ਫਿਰ ਤੁਹਾਡੇ ਘਰ ਵਿੱਚ ਕਿਸੇ ਦੀ ਬੁਰੀ ਨਜ਼ਰ ਲੱਗੀ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਤੁਰੰਤ ਹਟ ਜਾਣਗੀਆਂ। ਜਦੋਂ ਤੁਸੀਂ ਆਪਣੇ ਘਰ ਵਿੱਚ ਇਹ ਉਪਾਅ ਕਰੋਗੇ ਇਸ ਤਰੀਕੇ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਅਸੀਂ ਕਰਨਾ ਕਿਵੇਂ ਹੈ, ਕਿਹੜੇ ਤਰੀਕੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਅਸੀਂ ਲਗਾਤਾਰ ਇਸ ਉਪਾਅ ਨੂੰ ਕਰ ਸਕਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਭੈਣ ਭਰਾਵਾਂ ਦੇ ਨਾਲ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਜਦੋਂ ਸਾਡੇ ਘਰ ਦੇ ਵਿੱਚ ਕੋਈ ਵੀ ਸ਼ੁਭ ਕੰਮ ਹੁੰਦਾ ਹੈ, ਕੋਈ ਵੀ ਵਿਆਹ ਸ਼ਾਦੀ ਦਾ ਕੰਮ ਹੁੰਦਾ ਹੈ ਜਾਂ ਘਰ ਵਿੱਚ ਅਸੀਂ ਗ੍ਰਹਿ ਪ੍ਰਵੇਸ਼ ਕਰਨਾ ਹੁੰਦਾ ਹੈ, ਤਾਂ ਉਸ ਸਮੇਂ ਹਲਦੀ ਦਾ ਇਸਤੇਮਾਲ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਹਲਦੀ ਜੋ ਹੁੰਦੀ ਹੈ ਨਕਾਰਾਤਮਕਤਾ ਨੂੰ ਦੂਰ ਕਰਦੀ ਹੈ। ਹਲਦੀ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹਨ, ਬੁਰੀ ਨਜ਼ਰ ਹੈ, ਉਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਦੂਰ ਕਰ ਦਿੰਦੀ ਹੈ। ਹਲਦੀ ਨੈਗੇਟਿਵਿਟੀ ਨੂੰ ਦੂਰ ਕਰਦੀ ਹੈ। ਇਸ ਕਰਕੇ ਸ਼ੁਭ ਕੰਮ ਕਰਨ ਤੋਂ ਪਹਿਲਾਂ ਹਲਦੀ ਦਾ ਪ੍ਰਯੋਗ ਕੀਤਾ ਜਾਂਦਾ ਹੈ, ਤਾਂ ਜੋ ਕਿ ਜਿਹੜਾ ਵੀ ਅਸੀਂ ਸ਼ੁਭ ਕੰਮ ਕਰਨ ਲੱਗੇ ਹਾਂ, ਉਹ ਸ਼ੁਭ ਕੰਮ ਕਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਆਵੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਪਾਅ ਦੱਸਣ ਲੱਗੇ ਹਾਂ, ਵੱਡੇ ਤੋਂ ਵੱਡਾ ਵਾਸਤੂ ਦੋਸ਼, ਨਜ਼ਰ ਦੋਸ਼, ਘਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ, ਜੇਕਰ ਤੁਹਾਡੇ ਘਰ ਵਿੱਚ ਕਿਸੇ ਬੁਰੀ ਸ਼ਕਤੀ ਦਾ ਵਾਸ ਹੈ, ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਸਾਧ ਸੰਗਤ ਜੀ, ਹਲਦੀ ਵਿੱਚ ਬੜੇ ਹੀ ਚਮਤਕਾਰੀ ਗੁਣ ਤੇ ਫਾਇਦੇ ਵੀ ਮੰਨੇ ਜਾਂਦੇ ਹਨ। ਇਸ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ। ਬਸ ਇਸ ਦਾ ਜਿਹੜਾ ਤੁਸੀਂ ਉਪਾਅ ਕਰਨਾ ਹੈ, ਉਸ ਨੂੰ ਤੁਸੀਂ ਪੂਰੇ ਧਿਆਨ ਦੇ ਨਾਲ ਸੋਚ ਸਮਝ ਕੇ ਕਰਨਾ। ਹੁਣ ਗੱਲ ਕਰ ਲੈਂਦੇ ਹਾਂ ਜੀ ਇਹ ਉਪਾਅ ਦੇ ਬਾਰੇ ਕਿ ਸਾਨੂੰ ਇਸ ਮਹੀਨੇ ਦੇ ਵਿੱਚ ਸ਼ੁੱਕਰਵਾਰ ਦੇ ਦਿਨ ਹੀ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਮਿਲ ਜਾਵੇਗਾ।
ਸ਼ੁੱਕਰਵਾਰ ਦੇ ਦਿਨ ਇਹ ਉਪਾਅ ਕਰਨਾ ਬੜਾ ਜ਼ਰੂਰੀ ਹੈ। ਤੁਸੀਂ ਥੋੜ੍ਹਾ ਜਿਹਾ ਕਿਸੇ ਬਰਤਨ ਜਾਂ ਕਟੋਰੀ ਦੇ ਵਿੱਚ ਜਾਂ ਫਿਰ ਕਿਸੇ ਚੀਜ਼ ਦੇ ਵਿੱਚ ਜਲ ਲੈ ਲੈਣਾ ਹੈ। ਜਲ ਲੈਣ ਤੋਂ ਬਾਅਦ 2-3 ਚੁਟਕੀਆਂ ਤੁਸੀਂ ਪੀਸੀ ਹੋਈ ਹਲਦੀ ਲੈਣੀ ਹੈ। ਉਸ ਹਲਦੀ ਨੂੰ ਤੁਸੀਂ ਇਸ ਪਾਣੀ ਵਿੱਚ ਘੋਲ ਲੈਣਾ ਹੈ। ਹੁਣ ਘੋਲਣ ਤੋਂ ਬਾਅਦ ਦੇ ਵਿੱਚ ਮਾਤਾ ਲਕਸ਼ਮੀ ਦਾ ਧਿਆਨ ਧਰਦੇ ਹੋਏ ਜਾਂ ਫਿਰ ਜਿਸ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜਿਹੜੇ ਵੀ ਧਰਮ ਨਾਲ ਸੰਬੰਧ ਰੱਖਦੇ ਹੋ, ਉਹਨਾਂ ਦਾ ਧਿਆਨ ਧਰਦੇ ਹੋਏ ਉਹਨਾਂ ਦਾ ਨਾਮ ਜਾਪ ਕਰਨਾ ਹੈ ਤੇ ਤੁਸੀਂ ਸਿਰਫ ਤੇ ਸਿਰਫ ਇੱਕ ਵਾਰ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਨਾਲ ਤੁਸੀਂ ਹਲਦੀ ਦਾ ਉਪਾਅ 2 ਸੈਕਿੰਡ ਦੇ ਲਈ ਕਰਨਾ ਹੈ ਤੇ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਜਿਹੜਾ ਵੀ ਸਥਾਨ ਬਣਿਆ ਹੈ, ਤੁਸੀਂ ਜਿਹੜਾ ਵੀ ਘਰ ਦੇ ਵਿੱਚ ਮੰਦਿਰ ਬਣਾਇਆ ਹੈ, ਤੁਸੀਂ ਉੱਥੇ ਜਲ ਵਿੱਚ ਹਲਦੀ ਪਾ ਕੇ ਰੱਖ ਦੇਣੀ ਹੈ। 2-3 ਸੈਕਿੰਡ ਤੁਸੀਂ ਉੱਥੇ ਰੱਖਣ ਤੋਂ ਬਾਅਦ ਦੇ ਵਿੱਚ ਉਸ ਜਲ ਨੂੰ ਚੁੱਕ ਕੇ ਸਭ ਤੋਂ ਪਹਿਲਾਂ ਤੁਸੀਂ ਹਲਦੀ ਵਾਲੇ ਪਾਣੀ ਦਾ ਛਿੜਕਾਅ ਜਿਹੜਾ ਹੈ ਆਪਣੇ ਘਰ ਦੇ ਵਿੱਚ ਬਣੇ ਹੋਏ ਪਾਠ ਪੂਜਾ ਵਾਲੇ ਸਥਾਨ 'ਤੇ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਘਰ ਦੇ ਵਿੱਚ ਜਿੰਨੇ ਵੀ ਕਮਰੇ ਹਨ ਉੱਥੇ ਛਿੜਕਾਅ ਕਰ ਦੇਣਾ ਹੈ। ਜਿਹੜੀ ਤੁਹਾਡੀ ਰਸੋਈ ਬਣੀ ਹੋਈ ਹੈ, ਤੁਸੀਂ ਰਸੋਈ ਵਿੱਚ ਵੀ ਕਰਨਾ ਹੈ ਕਿ ਤੁਹਾਡੇ ਘਰ ਦੀ ਜਿਹੜੀ ਬਾਲਕੋਨੀ ਹੈ, ਘਰ ਦਾ ਬਰਾਂਡਾ ਹੈ, ਉਸ ਜਗ੍ਹਾ 'ਤੇ ਵੀ ਤੁਸੀਂ ਇਸ ਹਲਦੀ ਦਾ ਛਿੜਕਾਅ ਕਰਨਾ ਹੈ। ਕਹਿਣ ਤੋਂ ਭਾਵ ਕਿ ਘਰ ਦੇ ਹਰੇਕ ਕੋਨੇ ਦੇ ਵਿੱਚ ਤੁਸੀਂ ਇਸ ਪਾਣੀ ਦਾ ਛਿੜਕਾਅ ਕਰੋ। ਉਸ ਤੋਂ ਬਾਅਦ ਘਰ ਦਾ ਜਿਹੜਾ ਮੁੱਖ ਦਵਾਰ ਹੈ, ਘਰ ਦਾ ਜਿਹਨੂੰ ਮੇਨ ਗੇਟ ਕਹਿੰਦੇ ਹਨ, ਉੱਥੇ ਵੀ ਤੁਸੀਂ ਇਸ ਪਾਣੀ ਦਾ ਛਿੜਕਾਅ ਜ਼ਰੂਰ ਕਰੋ। ਇਸ ਤਰੀਕੇ ਨਾਲ ਜੇਕਰ ਤੁਸੀਂ ਹਲਦੀ ਵਾਲੇ ਪਾਣੀ ਦਾ ਉਪਾਅ ਆਪਣੇ ਘਰ ਵਿੱਚ ਛਿੜਕਾਅ ਕਰਨਾ ਸ਼ੁਰੂ ਕਰ ਦਿੰਦੇ ਹੋ, ਤੁਹਾਡੇ ਘਰ ਵਿੱਚ ਰਾਤੋਂ ਰਾਤ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਪੈਸੇ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਦੂਰ ਹੋਣਗੀਆਂ। ਇਸ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਇਹ ਉਪਾਅ ਬੜਾ ਹੀ ਸਧਾਰਨ ਹੈ, ਪਰ ਇਹ ਬਹੁਤ ਹੀ ਚਮਤਕਾਰੀ ਉਪਾਅ ਹੈ। ਤੁਸੀਂ ਇੱਕ ਵਾਰ ਇਸ ਨੂੰ ਅਜ਼ਮਾ ਕੇ ਜ਼ਰੂਰ ਦੇਖਿਓ। ਸਾਧ ਸੰਗਤ ਜੀ, ਇਸ ਦਾ ਰਿਜ਼ਲਟ ਤੁਹਾਨੂੰ ਆਪਣੇ ਆਪ ਨਜ਼ਰ ਆਵੇਗਾ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਸੀਂ ਦੇਖੋਗੇ ਕਿ ਜਿਵੇਂ ਤੁਹਾਡੇ ਜੀਵਨ ਨੂੰ ਇਹ ਹਲਦੀ ਦਾ ਉਪਾਅ ਬਦਲ ਰਿਹਾ ਹੈ। ਹਲਦੀ ਤੁਹਾਡੀ ਕੁੰਡਲੀ ਵਿੱਚ ਦੇਵ ਗੁਰੂ ਬ੍ਰਹਿਸਪਤੀ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਦੀ ਹੈ। ਹਲਦੀ ਘਰ ਦੇ ਵਿੱਚ ਧਨ ਨੂੰ ਲੈ ਕੇ ਆਉਂਦੀ ਹੈ। ਹਲਦੀ ਦੇ ਅੱਜ ਤੱਕ ਜਿੰਨੇ ਵੀ ਉਪਾਅ ਹੁੰਦੇ ਹਨ ਉਹ ਸਭ ਸਫਲ ਹੁੰਦੇ ਹਨ। ਤੁਹਾਡੇ ਘਰ ਵਿੱਚ ਰਾਤੋਂ ਰਾਤ ਚਮਤਕਾਰ ਕਰਨਾ ਸ਼ੁਰੂ ਕਰ ਦੇਵੇਗੀ ਇਹ ਹਲਦੀ। ਇਸ ਤਰੀਕੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਤੇ ਉਪਾਅ ਨੂੰ ਤੁਸੀਂ ਸ਼ਾਮ ਨੂੰ ਸੂਰਜ ਢਲਣ ਤੋਂ ਪਹਿਲਾਂ ਕਰ ਲੈਣਾ ਹੈ। ਸ਼ਾਮ ਦੇ ਸਮੇਂ ਇਸ ਉਪਾਅ ਨੂੰ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਇਸੇ ਨਾਲ ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ, ਨਹਾਉਂਦੇ ਹੋ, ਤਾਂ ਇੱਕ ਚੁਟਕੀ ਹਲਦੀ ਦੀ ਉਸ ਪਾਣੀ ਦੇ ਵਿੱਚ ਮਿਲਾ ਕੇ ਇਸ਼ਨਾਨ ਜ਼ਰੂਰ ਕਰਿਆ ਕਰੋ। ਇਸ ਦਾ ਤੁਹਾਨੂੰ ਲਾਭ ਹੋਵੇਗਾ। ਨਾਲ ਹੀ ਨਾਲ ਕਿਹਾ ਜਾਂਦਾ ਹੈ ਕਿ ਜਿਸ ਕਿਸੇ ਨੂੰ ਵੀ ਕੋਈ ਦਰਦ ਵਗੈਰਾ ਹੁੰਦੀ ਹੈ, ਜੇਕਰ ਉਹ ਹਲਦੀ ਵਾਲਾ ਦੁੱਧ ਪੀ ਲਵੇ ਤਾਂ ਉਸਦੀ ਜ਼ਿੰਦਗੀ ਤਾਂ ਉਸਦੇ ਸਾਰੇ ਜਿਹੜੇ ਦਰਦ ਹਨ ਉਹ ਮਿਟ ਜਾਂਦੇ ਹਨ।
ਕੁੱਲ ਮਿਲਾ ਕੇ ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਹਲਦੀ ਬਹੁਤ ਹੀ ਗੁਣਕਾਰੀ ਹੁੰਦੀ ਹੈ ਅਤੇ ਇਸ ਦੇ ਸਾਨੂੰ ਬਹੁਤ ਹੀ ਲਾਭ ਹੁੰਦੇ ਹਨ। ਸੰਗਤ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।